ਹੈਲੋ, ਮੈਂ ਗੋਲਡੀ ਬਰਾੜ ਬੋਲਦਾ ਹਾਂ, ਧਿਆਨ ਨਾਲ ਸੁਣ, ਪੰਜ ਲੱਖ ਰੁਪਏ ਤਿਆਰ ਰੱਖ। ਲੱਕੜਵਾਲਾ ਸਕੂਲ ਦੇ ਪੁਰਾਣੇ ਵਿਦਿਆਰਥੀ ਨੇ ਹੀ ਗੈਂਗਸਟਰ ਬਣ ਕੇ ਕੀਤਾ ਆਪਣੇ ਅਧਿਆਪਕ ਨੂੰ ਫੋਨ। ਫਿਰੌਤੀ ਲਈ ਆਇਆ ਫੋਨ ਸੁਣ ਕੇ ਖੌਫ ਵਿੱਚ ਆਇਆ ਅਧਿਆਪਕ, ਪੁਲਿਸ ਨੂੰ ਕੀਤੀ ਸ਼ਿਕਾਇਤ। ਮਲੋਟ ਸਬ ਡਿਵੀਜ਼ਨ ਦੇ ਪਿੰਡ ਲੱਕੜਵਾਲਾ ਵਿਖੇ ਸਰਕਾਰੀ ਸਕੂਲ ਦੇ ਇੱਕ ਅਧਿਆਪਕ ਨੂੰ ਮੋਬਾਈਲ ਤੇ ਵਿਦੇਸ਼ੀ ਨੰਬਰ ਤੋਂ ਫੋਨ ਆਇਆ, ਜਿਸ ਵਿੱਚ ਕਿਹਾ ਕਿ ਮੈਂ ਕੈਨੇਡਾ ਤੋਂ ਗੋਲਡੀ ਬਰਾੜ ਬੋਲਦਾ ਹਾਂ, ਇਸ ਲਈ ਪੰਜ ਲੱਖ ਤਿਆਰ ਰੱਖੋ। ਅਗਰ ਇਸ ਸਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ। ਇਸ ਮਾਮਲੇ ਤੇ ਅਧਿਆਪਕ ਵੱਲੋਂ ਪੁਲਿਸ ਨੂੰ ਕੀਤੀ ਸ਼ਿਕਾਇਤ ਤੋਂ ਬਾਅਦ ਦੋਸ਼ੀ ਨੂੰ ਕਾਬੂ ਕਰ ਲਿਆ। ਹੈਰਾਨੀ ਦੀ ਗੱਲ ਕਿ ਅਧਿਆਪਕ ਨੂੰ ਫੋਨ ਕਰਨ ਵਾਲਾ ਉਸਦੇ ਸਕੂਲ ਦਾ ਹੀ ਪੁਰਾਣਾ ਵਿਦਿਆਰਥੀ ਨਿਕਲਿਆ। ਇਸ ਮਾਮਲੇ ਤੇ ਪੁਲਿਸ ਨੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰਮਿੰਦਰ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਨੰਦਗੜ੍ਹ ਨੇ ਲੱਖੇਵਾਲੀ ਥਾਣੇ ਦੀ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਕਿਹਾ ਕਿ ਉਸ ਨੂੰ ਵਿਦੇਸ਼ ਦੇ ਨੰਬਰ ਤੋਂ ਆਏ ਇੱਕ ਫੋਨ ਰਾਹੀਂ ਪੰਜ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਲਿਖਤੀ ਸੁਨੇਹੇ ਵੀ ਆਏ ਅਤੇ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ। ਇਸ ਮਾਮਲੇ ਤੇ ਡੀਐਸਪੀ ਮਲੋਟ ਇਕਬਾਲ ਸਿੰਘ ਸੰਧੂ ਨੇ ਦੱਸਿਆ ਕਿ ਜਾਂਚ ਤੋਂ ਬਾਅਦ ਸਾਹਮਣੇ ਆਇਆ ਕਿ ਗੈਂਗਸਟਰ ਗੋਲਡੀ ਬਰਾੜ ਦੇ ਨਾਮ ਤੇ ਆਪਣੇ ਪਿੰਡ ਦੇ ਸਕੂਲ ਵਿੱਚ ਨੌਕਰੀ ਕਰਦੇ ਅਧਿਆਪਕ ਪਰਮਿੰਦਰ ਸਿੰਘ ਨੂੰ ਫੋਨ ਕਰਨ ਵਾਲਾ ਉਸੇ ਹੀ ਪਿੰਡ ਦਾ ਹੀ ਜਸਪ੍ਰੀਤ ਸਿੰਘ ਜੱਸੂ ਹੈ। ਇਸ ਮਾਮਲੇ ਤੇ ਪੁਲਿਸ ਨੇ ਦੋਸ਼ੀ ਨੂੰ ਕਾਬੂ ਕਰ ਲਿਆ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਾਬੂ ਦੋਸ਼ੀ ਉਸ ਸਕੂਲ ਦਾ ਹੀ ਵਿਦਿਆਰਥੀ ਰਿਹਾ ਹੈ ਜਿੱਥੇ ਪਰਮਿੰਦਰ ਸਿੰਘ ਅਧਿਆਪਕ ਲੱਗਾ ਹੈ।
ਇਹ ਪਿੰਡ ਲੱਕੜ ਵਾਲੇ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ, ਉਹਨੂੰ ਦੋ ਕੁ ਦਿਨ ਤੋਂ ਕਾਲਾਂ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ, ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ, ਕਿ ਮੈਂ ਗੋਲਡੀ ਬਰਾੜ ਬੋਲਦਾ, ਤੇ ਜਿਹੜਾ ਉਸ ਤੋਂ ਉਸਨੇ ਪੰਜ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਧਮਕੀ ਦੇ ਕੇ, ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਿਸ 'ਚ ਲਾਰੈਂਸ ਗਰੁੱਪ ਦਾ, ਗੋਲਡੀ ਬਰਾੜ ਦਾ, ਹੋਰ ਗੈਂਗਸਟਰਾਂ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਾਰ-ਵਾਰ। ਉਸ ਸੰਬੰਧ 'ਚ ਜਿਹੜਾ ਕੱਲ੍ਹ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਇਤਲਾਹ ਦਿੱਤੀ ਗਈ ਸੀਗੀ, ਅਸੀਂ ਉਹ 'ਤੇ ਜੋ ਹੈਗਾ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਉਹ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਜਿਹਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ। ਜੋ ਇਹ ਜਸਪ੍ਰੀਤ ਸਿੰਘ ਹੈ, ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਹੈ, ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ। ਇਹ ਪਹਿਲਾਂ ਇਸੇ ਸਕੂਲ 'ਚ ਇਸ ਦਾ ਸਟੂਡੈਂਟ ਰਹਿ ਚੁੱਕਾ ਹੈ।
ਕੀ ਕੋਈ ਇਹਦਾ ਅੱਗੇ ਗੈਂਗ ਨਾਲ ਹੈ ਸੰਬੰਧ ਜੀ, ਕੋਈ ਲੱਗ ਰਿਹਾ ਕੋਈ?
ਅਸੀਂ ਜਿਹੜਾ ਅੱਜ ਇਹਦੇ ਸੰਬੰਧੀ ਪੁਲਿਸ ਰਿਮਾਂਡ ਲੈ ਕੇ ਇਹ ਤੋਂ ਫਰਦਰ ਪੁੱਛਗਿੱਛ ਕਰਾਂਗੇ ਕਿ ਇਸਨੇ ਅਹ, ਕਿਸ ਦੀ ਸ਼ਹਿ ਤੇ ਜਾਂ ਕਿਸੇ ਹੋਰ ਨਾਲ ਰਲ ਕੇ ਇਹ ਕੰਮ ਕੀਤਾ ਜਾਂ ਆਪਦੇ ਤੌਰ ਤੇ ਕੀਤਾ।
ਪਹਿਲਾਂ ਵੀ ਕੋਈ ਮਾਮਲੇ ਮੂਮਲੇ ਦਰਜ ਜੀ ਇਸ ਬੰਦੇ ਤੇ ਕੋਈ ਅਜੇ?
ਨਹੀਂ, ਹਜੇ ਤੇ ਸਾਡੇ ਕੋਲੇ ਫਿਲਹਾਲ ਕੋਈ ਨਹੀਂ, ਪਰ ਫਿਰ ਵੀ ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ।